ਕੋਈ ਨਹੀਂ, ਕੋਈ ਨਹੀਂ ਪਤਾ।
ਚਲੋ। ਪੈਂਡਾ ਜੀ, ਕਿੰਨੀ ਕੁ ਸੰਗਤ ਹੈ ਜਿਹੜੀ ਇਹ ਪਹੁੰਚੇਗੀ ਇਸ?
ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਗਭਗ ਇੱਕ ਹਫ਼ਤੇ ਦੇ ਵਿੱਚ ਅਸੀਂ ਵੱਖ-ਵੱਖ ਟੀਮਾਂ ਬਣਾ ਕੇ ਵੱਖ-ਵੱਖ ਪਿੰਡਾਂ ਦੇ ਵਿੱਚ ਜਾ ਰਹੇ ਹਾਂ, ਸੰਗਤਾਂ ਨਾਲ ਸੰਪਰਕ ਕਰ ਰਹੇ ਹਾਂ ਤੇ ਸਾਨੂੰ ਉਮੀਦ ਹੈ ਕਿ ਬਹੁਤ ਤਾਦਾਦ ਦੇ ਵਿੱਚ ਸੰਗਤ ਪਹੁੰਚੂਗੀ, ਕਿਉਂਕਿ ਇਹੋ ਜਿਹੇ ਇਕੱਠਾਂ ਦੇ ਕਦੇ ਐਸਟੀਮੇਟ ਨਹੀਂ ਹੁੰਦੇ। ਤੇ ਫੇਰ ਵੀ ਸਾਨੂੰ ਉਮੀਦ ਹੈ ਲਗਭਗ 1500, 2000 ਦੇ ਲਗਭਗ ਘੱਟੋ ਘੱਟ ਸੰਗਤ ਇਸ ਸਮਾਗਮ ਦੇ ਵਿੱਚ ਪਹੁੰਚੂਗੀ, ਕਿਉਂਕਿ ਜੋ ਮੌਜੂਦਾ ਹਾਲਾਤ ਨੇ ਸਿੱਖ ਪੰਥ ਦੇ, ਪੰਜਾਬ ਦੇ, ਅਕਾਲੀ ਦਲ ਦੇ, ਉਹ ਬਹੁਤ ਭੈੜੇ ਨੇ, ਕਿਉਂਕਿ ਅਕਾਲੀ ਦਲ ਹੀ ਇੱਕ ਇਹੋ ਜਿਹੀ ਪਾਰਟੀ ਹੈ ਜੋ ਪੰਜਾਬ ਦੀ, ਸਿੱਖ ਪੰਥ ਦੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਹੱਕਾਂ ਵਾਸਤੇ ਲੜ ਸਕਦੀ ਹੈ। ਸੋ ਅਕਾਲੀ ਦਲ ਦਾ ਸੁਰਜੀਤ ਹੋਣਾ ਪੰਜਾਬ ਦੇ ਲਈ, ਸਿੱਖ ਪੰਥ ਲਈ ਬਹੁਤ ਜ਼ਰੂਰੀ ਹੈ। ਇਸ ਸੰਬੰਧ ਦੇ ਵਿੱਚ ਹੀ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ, ਉਹ ਭਰਤੀ ਮੁਹਿੰਮ ਨੂੰ ਹੀ ਤੇਜ਼ ਕਰਨ ਦੇ ਲਈ ਪਹੁੰਚ ਰਹੇ ਨੇ ਤੇ ਅਸੀਂ ਅਪੀਲ ਕਰਦੇ ਹਾਂ ਸੰਗਤਾਂ ਨੂੰ, ਪੇਂਡੂ ਸੰਗਤਾਂ ਤੇ ਸ਼ਹਿਰੀ ਸੰਗਤਾਂ ਨੂੰ ਕਿ ਭਾਈ ਵੱਧ ਤੋਂ ਵੱਧ ਇਸ ਇਕੱਤਰਤਾ ਦੇ ਵਿੱਚ ਪਹੁੰਚ ਕੇ ਗਿਆਨੀ ਹਰਪ੍ਰੀਤ ਸਿੰਘ ਸਿੰਘ ਸਾਹਿਬ ਦੇ ਵਿਚਾਰ ਸੁਣੋ, ਮਨਪ੍ਰੀਤ ਸਿੰਘ ਇਯਾਲੀ ਉਹਨਾਂ ਦੇ ਵਿਚਾਰ ਸੁਣੋ ਤੇ ਸਾਡੇ ਪੰਜਾਬ ਦੀ ਬੇਦਾਗ ਸ਼ਖਸੀਅਤ ਜੋ ਲਗਭਗ 25 ਸਾਲਾਂ ਤੋਂ ਜੋ ਇਹ ਅਕਾਲੀ ਦਲ ਦੇ ਲੀਡਰ ਆਪ ਹੁਦਰੀਆਂ ਕਰ ਰਹੇ ਨੇ ਅਕਾਲੀ ਸਿਧਾਂਤਾਂ ਦੀਆਂ, ਅਕਾਲੀ ਮਰਿਆਦਾ ਦੀਆਂ, ਜਿਨ੍ਹਾਂ ਨੇ ਰੱਜ ਕੇ ਧੱਜੀਆਂ ਉਡਾਈਆਂ, ਜਿਸ ਕਾਰਨ ਅੱਜ ਪੰਥ ਦਾ, ਅੱਜ ਅਕਾਲੀ ਦਲ ਦਾ ਇਹ ਹਾਲ ਹੋਇਆ। ਸਰਦਾਰ ਰਵੀ ਇੰਦਰ ਸਿੰਘ ਜੀ, ਉਹ ਵਿਸ਼ੇਸ਼ ਤੌਰ ਤੇ ਪਹੁੰਚ ਰਹੇ ਨੇ। ਸਮੁੱਚੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਇਸ ਇਕੱਠ ਦੇ ਵਿੱਚ ਪਹੁੰਚ ਕੇ ਸੰਗਤਾਂ ਦੇ ਵਿਚਾਰ ਸੁਣੋ, ਲੀਡਰਾਂ ਦੇ ਸਾਡੇ ਵਿਚਾਰ ਸੁਣੋ।
ਇਸ ਦਿਨ ਕੋਈ ਵੱਡਾ ਐਲਾਨ ਵੀ ਕੀਤਾ ਜਾ ਸਕਦਾ ਹੈ?
ਵੱਡਾ ਐਲਾਨ ਤਾਂ ਇਹੀ ਹੈ ਜੀ ਵੀ ਇਹਦੇ ਬਾਰੇ ਹੀ ਹੈ, ਭਰਤੀ ਜੋ ਹੈਗੀ ਹੈ, ਭਰਤੀ ਦੇ ਸੰਬੰਧ ਦੇ ਵਿੱਚ ਹੈਗੀ ਹੈ, ਕਿਉਂਕਿ ਮੇਨ ਜਿਹੜਾ ਸਾਡਾ ਜੋ ਹੈਗਾ ਇਹ ਸੰਘਰਸ਼ ਹੈ ਜਿਹਦਾ ਭਰਤੀ ਕਰਨ ਤੇ ਜ਼ੋਰ ਹੈ, ਕਿਉਂਕਿ ਉਸ ਤੋਂ ਬਾਅਦ ਹੀ ਜੋ ਅੱਗੇ ਦਾ ਜੋ ਕੋਈ ਪ੍ਰੋਗਰਾਮ ਹੋਊਗਾ ਉਹ
ਸੁਖਬੀਰ।